ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੀਵਾਲੀ ਦਾ ਤਿਉਹਾਰ ਮਨਾਉਣ ਦੇ ਲਈ ਲੋਕ ਆਪਣੇ ਘਰਾਂ ਦੇ ਵਿੱਚ ਰੁੱਝੇ ਹੋਏ ਹੁੰਦੇ ਨੇ ਤੇ ਉੱਥੇ ਹੀ ਕੁਝ ਅਣਪਛਾਤੇ ਲੋਕਾਂ ਨੇ ਚੰਡੀਗੜ੍ਹ ਤੇ ਚੌਵੀ ਸੈਕਟਰ ਦੇ ਵਿੱਚ ਰਹਿਣ ਵਾਲੇ ਇੱਕ ਆਈਏਐਸ ਅਧਿਕਾਰੀ ਦੇ ਉੱਪਰ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ ਗਿਆ ਹੈ। ਪਰ ਗੋਲੀ ਜਿਹੜੀ ਹੈ ਉਹ ਆਈਏਐਸ ਅਧਿਕਾਰੀ ਦੇ ਬੈੱਡਰੂਮ ਦੀ ਖਿੜਕੀ ਦੇ ਵਿੱਚ ਜਾ ਵੱਜਦੀ ਹੈ ਅਤੇ ਇੱਕ ਅਣਸੁਖਾਵੀ ਘਟਨਾ ਹੋਣ ਤੋਂ ਬਚਾਅ ਹੋ ਜਾਂਦਾ ਹੈ। ਲੇਕਿਨ ਇਹ ਹਮਲਾਵਰ ਕੌਣ ਸੀਗੇ ਜਿਸ ਨੇ ਦੀਵਾਲੀ ਦੀ ਰਾਤ ਨੂੰ ਆਈਏਐਸ ਆਫੀਸਰ ਦੇ ਘਰ ਦੇ ਬਾਹਰੋਂ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ? ਤੇ ਦੱਸਦੇ ਨੇ ਤੁਹਾਨੂੰ ਵਿਸਤਾਰ ਦੇ ਨਾਲ ਕਿ ਆਖਿਰ ਉਹ ਕੌਣ ਸਨ ਅਤੇ ਜਾਂ ਫਿਰ ਕੋਈ ਤੇ ਤੁਹਾਨੂੰ ਦੱਸਦੇ ਹਾਂ ਵਿਸਤਾਰ ਦੇ ਨਾਲ ਕਿ ਆਖਿਰ ਉਹ ਹਮਲਾਵਰ ਕੌਣ ਸੀਗੇ ਜਾਂ ਫਿਰ ਕੋਈ ਆਈਏਐਸ ਅਧਿਕਾਰੀ ਦੀ ਕੋਈ ਆਪਸੀ ਰੰਜਿਸ਼ ਸੀਗੀ ਜਾਂ ਕੋਈ ਦੁਸ਼ਮਣੀ ਹੋਵੇਗੀ, ਜਿਸ ਕਾਰਨ ਉਹਨਾਂ ਦੇ ਉੱਪਰ ਦੀਵਾਲੀ ਦੀ ਰਾਤ ਨੂੰ ਹੀ ਜਿਹੜਾ ਹੈ ਉਹ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਦੀਵਾਲੀ ਦੀ ਰਾਤ Punjab ਕੈਡਰ ਦੇ ਇੱਕ ਆਈਏਐਸ ਅਧਿਕਾਰੀ ਦੇ ਘਰ ਤੇ ਫਾਇਰਿੰਗ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਇਹ ਘਟਨਾ ਚੰਡੀਗੜ੍ਹ ਦੇ ਸੈਕਟਰ ਚੌਵੀ ਦੇ ਵਿੱਚ ਰਹਿਣ ਵਾਲੇ ਆਈਏਐਸ ਅਧਿਕਾਰੀ ਵਰਿੰਦਰ ਕੁਮਾਰ ਸ਼ਰਮਾ ਦੇ ਘਰ ਦੀ ਹੈ, ਜਿੱਥੇ ਅਣਪਛਾਤੇ ਹਮਲਾਵਰਾਂ ਨੇ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਗੋਲੀਆਂ ਚਲਾਈਆਂ ਹਨ। ਘਟਨਾ ਸਮੇਂ ਵਰਿੰਦਰ ਕੁਮਾਰ ਸ਼ਰਮਾ ਆਪਣੇ ਪਰਿਵਾਰ ਦੇ ਨਾਲ ਘਰ ਵਿੱਚ ਮੌਜੂਦ ਸਨ। ਇਸ ਗੋਲੀਬਾਰੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਵਰਿੰਦਰ ਕੁਮਾਰ ਸ਼ਰਮਾ Punjab ਸਰਕਾਰ ਦੇ ਸਿਹਤ ਵਿਭਾਗ ਦੇ ਵਿੱਚ ਤੈਨਾਤ ਨੇ ਅਤੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਤੈਨਾਤੀ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਹੀ ਹੈ। ਚੰਡੀਗੜ੍ਹ ਪੁਲਿਸ ਸੂਤਰਾਂ ਤੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਅਨੁਸਾਰ Punjab ਦੇ ਸੀਨੀਅਰ ਆਈਏਐਸ ਅਧਿਕਾਰੀ ਵਰਿੰਦਰ ਕੁਮਾਰ ਸ਼ਰਮਾ ਦੀਵਾਲੀ ਦੀ ਰਾਤ ਚੰਡੀਗੜ੍ਹ ਸਥਿਤ ਆਪਣੀ ਸਰਕਾਰੀ ਰਿਹਾਇਸ਼ ਤੇ ਪਹੁੰਚੇ ਸਨ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਨਾਲ ਬੈਠੇ ਸਨ ਅਤੇ ਇਸ ਦੇ ਨਾਲ ਹੀ ਸੜਕ ਤੋਂ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਘਰ ਤੇ ਗੋਲੀਬਾਰੀ ਕੀਤੀ ਗਈ। ਬਦਮਾਸ਼ਾਂ ਵੱਲੋਂ ਚਲਾਈ ਗਈ ਗੋਲੀ ਵਰਿੰਦਰ ਕੁਮਾਰ ਸ਼ਰਮਾ ਦੇ ਘਰ ਦੇ ਇੱਕ ਕਮਰੇ ਦੀ ਖਿੜਕੀ ਦੇ ਵਿੱਚ ਜਾ ਵੱਜੀ ਹੈ, ਜੋ ਕਿ ਪਲਾਈ ਦੇ ਨਾਲ ਬੰਦ ਸੀ, ਲੇਕਿਨ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
जी।
ਅਜੇ ਕੁਛ ਕਲੂ ਮਿਲਿਆ ਨਹੀਂ ਹੈ।
सर, पूरा मामला क्या था? किसकी कोठी पे ये फायरिंग हुआ? फ्लैट जो कोठी है ये भी सरकारी?
ਸਰਕਾਰੀ ਵਰਿੰਦਰ ਸਿੰਘ ਜੀ ਹੈਗੇ ਨੇ, ਆਈਏਐਸ ਨੇ Punjab ਕੈਡਰ ਦੇ।
ਜੀ।
ਉਹਨਾਂ ਦੇ ਘਰ ਅਹ, ਤਾਕੀ ਵਿੱਚ ਪਲਾਈ ਵਿੱਚੋਂ ਲੱਗ ਕੇ ਮਤਲਬ ਅੰਦਰ ਐਂਟਰੀ ਕੀਤੀ ਆ, ਉਹ ਰੌਂਦ ਦਾ ਅਗਲਾ ਹਿੱਸਾ ਹੁੰਦਾ, ਲੇਕਿਨ ਇਹ ਨਹੀਂ ਪਤਾ ਚੱਲ ਸਕਿਆ ਵੀ ਕਿੱਧਰੋਂ ਚੱਲੀ ਆ, ਵੀ ਅਹ, ਕਿਹਨੇ ਚਲਾਈ ਹੈ, ਤੱਕ ਨਹੀਂ ਪਤਾ।
क्या ਸਿਕਿਉਰਿਟੀ ਕੋਈ ਤੈਨਾਤ ਸੀਗੀ ਜੀ ਨਾਲ ਇਹਨਾਂ ਦੇ?
ਨਹੀਂ, ਸਿਕਿਉਰਿਟੀ ਤੈਨਾਤ ਨਹੀਂ। ਇੱਥੇ ਕਾਫੀ ਪਟਾਕੇ ਪਟੂਕੇ ਚਲਾ ਰਹੇ, ਕੀ ਪਤਾ ਕੋਈ ਅਹ, ਕਿੱਧਰੋਂ ਚੱਲੀ ਹੈ। ਸਵੇਰੇ ਕੈਮਰੇ ਵਗੈਰਾ ਦੇਖ ਕੇ ਸਾਰੇ ਜਿਹੜੇ ਕੋਈ ਗਨਮੈਨ ਵਗੈਰਾ ਹੈਗੇ ਉਹਨਾਂ ਦਾ ਵੈਰੀਫਾਈ ਕਰਾਂਗੇ ਕੌਣ ਕੌਣ ਹੈਗੇ ਆ।
ਇਹਨਾਂ ਨੂੰ ਕੋਈ ਸ਼ਿਕਾਇਤ ਦਿੱਤੀ ਗਈ ਹੈ ਜੀ ਤੁਹਾਨੂੰ?
ਸ਼ਿਕਾਇਤ ਤੋਂ ਲੈ ਰਹੇ ਉਹਨਾਂ ਤੋਂ ਲੈ ਰਹੇ।
ਇਹਦੇ 'ਚ ਕੋਈ ਰਾਉਂਡ ਜਿਹੜਾ ਚੱਲਿਆ ਜੀ, ਇਹਦਾ ਕੋਈ ਜ਼ਖਮੀ ਹੋਇਆ ਜੀ?
ਨਹੀਂ, ਜ਼ਖਮੀ।
ਤੇ ਫਿਲਹਾਲ ਇਸ ਟਾਈਮ ਜਿਸ ਫਾਇਰ ਹੋਇਆ, ਕੌਣ ਕੌਣ ਮੌਜੂਦ ਸੀ ਕੋਠੀ ਦੇ ਅੰਦਰ?
ਉੱਥੇ ਚ ਉਹਨਾਂ ਦੇ ਫੈਮਿਲੀ ਮੈਂਬਰ ਸਾਰੇ ਸੀ।
ਤੇ ਉਹਨਾਂ ਨੇ ਕੋਈ ਦੱਸਿਆ ਜੀ, ਕੋਈ ਸ਼ੱਕ ਜਾਂ ਕੋਈ ਏਦਾਂ ਦਾ ਕੋਈ ਕੋਈ ਥ੍ਰੈਟਨਿੰਗ ਵਗੈਰਾ?
ਨਹੀਂ, ਇੱਦਾਂ ਦੀ ਕੋਈ ਸ਼ੱਕ ਨਹੀਂ। ਉਹ ਤਾਂ ਮਤਲਬ ਇੱਥੋਂ ਸਾਹਮਣੇ ਉਹ ਕੁਛ ਲੱਗੀ ਤਾਂ ਇਸ ਕਰਕੇ ਅਸੀਂ ਇੱਧਰੋਂ ਦੇਖ ਰਹੇ ਵੀ ਇੱਧਰ ਕਿੱਥੇ।
ਤੇ ਜਿਹੜਾ ਫਾਇਰ ਹੈ ਜੋ ਲੱਗਿਆ ਕਿੱਥੇ ਜਾ ਕੇ?
ਫਾਇਰ ਉੱਪਰ ਤਾਕੀ ਆ, ਤਾਕੀ ਤੇ ਪਲਾਈ ਲੱਗੀ, ਪਲਾਈ ਦੇ ਅੰਦਰ ਜਾ ਕੇ ਲੱਗੀ।
ਠੀਕ, ਇੱਕ ਹੀ ਰਾਉਂਡ ਫਾਇਰ ਹੋਇਆ ਕਿ ਹੋਰ ਵੀ ਹੋਏ ਜੀ?
ਇੱਕੋ ਹੀ ਰੌਂਦ ਹੋਇਆ, ਬਾਕੀ ਤਾਂ ਹਜੇ ਪਤਾ ਨਹੀਂ, ਇੱਥੇ ਤਾਂ ਇੱਕੋ ਹੀ ਲੱਗਿਆ।
Bureau report, S M Z news.